ਮਹਾਰਾਜ ਨੇ ਕਿਹਾ ਤੀ ਵੀ ਇਹ ਬੀਬੀ ਵੇਚਣਾ ਨਹੀਂ ਹੈਗਾ, ਵੀ ਤੁਹਾਡੇ ਘਰ ਮਸ਼ੀਨਰੀ ਖੜਾਉਣ ਨੂੰ ਜਗ੍ਹਾ ਨਹੀਂ ਰਹਿਣੀ।
ਕਹਿੰਦੇ ਢੱਕਣ ਚੱਕ, ਜਿੰਨਾ ਜਲ ਸੀਗਾ ਅੱਜ ਚਿੱਪੇ ਉਹ ਸਾਰਾ ਹੀ ਵਿੱਚ ਪਾਤਾ। ਸਾਰੀ ਸੰਗਤ ਨੂੰ ਅਸੀਂ ਛੱਡ ਆਏ, ਆ ਕੇ ਦੇਖਿਆ ਤੇਲ ਓਨੇ ਦਾ ਹੀ ਓਨਾ।
ਹਾਲਾਤ ਤਾਂ ਇਹ ਸੀਗਾ ਜੀ ਵੀ ਇੱਕ ਟਾਈਮ ਸ਼ਾਇਦ ਰੋਟੀ ਵੀ ਨਾ ਨਸੀਬ ਹੋਵੇ।
ਅੱਛਾ ਜੀ।
ਬਹੁਤ ਜ਼ਿਆਦਾ ਗਰੀਬੀ ਸੀ। ਹੋ ਸਕਦਾ ਵੀ ਸਾਨੂੰ ਗੰਗਾ ਨੰਦ ਮਹਾਰਾਜ ਜੀ ਜ਼ਿੰਦਗੀ 'ਚ ਨਾ ਮਿਲਦੇ ਤਾਂ।
ਮੈਨੂੰ ਕਹਿੰਦੇ ਤੈਂ ਵੇਚਣਾ ਨਹੀਂ ਇਹ ਟਰੈਕਟਰ, ਵੇਚੀਂ ਨਾ ਤੂੰ ਇਹਨੂੰ, ਨਾ ਤੂੰ ਵੇਚੀਂ।
ਉਹ ਕਹਿੰਦੇ ਸਾਡਾ ਬੋਤਾ ਇਹ।
ਬੋਤਾ ਹੈ।
ਹਾਂ, ਇਹ ਸਾਡਾ ਬੋਤਾ ਇਹ।
ਠੀਕ ਹੈ।
ਹਾਂ, ਇਹ ਬੋਤਾ ਨਾਂ ਉਹਨਾਂ ਨੇ ਮਹਾਰਾਜ ਨੇ ਰੱਖਿਆ ਸੀਗਾ।
ਮਾਂ ਗੰਗਾ ਦਾ ਲਾਲ ਪਿਆਰਾ, ਪਿਤਾ ਈਸ਼ਵਰ ਦੀ ਅੱਖੀਆਂ ਦਾ ਤਾਰਾ, ਮੇਰਾ ਰਤਿਆਣ ਵਾਲਾ, ਸਾਰੇ ਜੱਗ ਤੋਂ ਨਿਆਰਾ। ਮਾਂ ਗੰਗਾ ਦਾ ਲਾਲ ਪਿਆਰਾ, ਪਿਤਾ ਈਸ਼ਵਰ ਦੀ ਅੱਖੀਆਂ ਦਾ ਤਾਰਾ, ਮੇਰਾ ਰਤਿਆਣ ਵਾਲਾ, ਸਾਰੇ ਜੱਗ ਤੋਂ ਨਿਆਰਾ। ਘਰ ਘਰ ਪਹੁੰਚਾਈ ਅੰਮ੍ਰਿਤ ਬਾਣੀ, ਨਾਮ ਜਪਾ ਕੇ ਤਾਰੇ ਲੱਖਾਂ ਪ੍ਰਾਣੀ, ਬੀਜਿਆ ਐਸਾ ਨਾਮ ਕਿਆਰਾ, ਬੀਜਿਆ ਐਸਾ ਨਾਮ ਕਿਆਰਾ। ਮਾਂ ਗੰਗਾ ਦਾ ਲਾਲ ਪਿਆਰਾ, ਪਿਤਾ ਈਸ਼ਵਰ ਦੀ ਅੱਖੀਆਂ ਦਾ ਤਾਰਾ।
ਅੱਜ ਅਸੀਂ ਆਏ ਹਾਂ ਪਿੰਡ ਸਕਰਾਲੀ਼ ਵਿਖੇ। ਅੱਜ ਸਾਨੂੰ ਖੁਦ ਨੂੰ ਯਕੀਨ ਕਰਨਾ ਮੁਸ਼ਕਲ ਹੋ ਰਿਹਾ ਹੈ ਕਿ ਅਸੀਂ ਉਸ ਪਾਵਨ ਟਰੈਕਟਰ ਦੇ ਦਰਸ਼ਨ ਕਰ ਰਹੇ ਹਾਂ, ਜਿਸ ਨੂੰ ਕਦੇ ਸਾਡੇ ਸਤਿਗੁਰਾਂ ਨੇ ਤੇਲ ਖਤਮ ਹੋਣ ਤੋਂ ਬਾਅਦ ਚਿੱਪੀ ਦੇ ਜਲ ਪਾ ਕੇ ਚਲਾਇਆ ਸੀ।
ਤੇਰੇ ਜਿਹਾ ਹੋਰ ਨਾ ਤਿਆਗੀ ਮੈਨੂੰ ਦਿਸਦਾ, ਜਿਹਦੇ ਕੋਲ ਹੋਵੇ ਸੌਦਾ ਨਾਮ ਵਾਲਾ ਵਿਕਦਾ, ਜਿਹਦੇ ਕੋਲ ਹੋਵੇ ਸੌਦਾ ਨਾਮ ਵਾਲਾ ਵਿਕਦਾ। ਤਾਈਓ ਤੇਰੇ ਨਾਲ ਸਾਈਆਂ ਯਾਰੀਆਂ ਹੀ ਲਾਈਆਂ ਮੈਂ, ਸੱਚੇ ਦਿਲੋਂ ਪ੍ਰੀਤਾਂ ਤੇਰੇ ਚਰਨਾਂ ਚ ਲਾਈਆਂ ਮੈਂ, ਸੱਚੇ ਦਿਲੋਂ ਪ੍ਰੀਤਾਂ ਤੇਰੇ ਚਰਨਾਂ ਚ ਲਾਈਆਂ ਮੈਂ।
ਆਓ ਹੁਣ ਉਸ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ, ਇਸ ਟਰੈਕਟਰ ਬਾਰੇ ਜੋ ਪਰਚਾ ਹੈ ਉਹ ਉਹਨਾਂ ਦੇ ਮੁਖਾਰਬਿੰਦ ਤੋਂ ਸੁਣਦੇ ਹਾਂ। ਸੱਚ ਸਾਹਿਬ।
ਸਾਡੇ ਵੱਡੇ ਵੀਰ ਜੀ ਸਰਦਾਰ ਬਲਵੰਤ ਸਿੰਘ ਜੀ ਔਰ ਲਖਵੀਰ ਸਿੰਘ ਜੀ, ਇਹ ਸੰਗਤ ਲੈ ਕੇ ਪਿੰਡ ਰਕਬੇ ਗਏ ਸੀਗੇ। ਇੱਥੋਂ ਪਾਸੋਂ ਪਟਿਆਲੇ ਜ਼ਿਲ੍ਹੇ ਦੀ ਸੰਗਤ ਟਰਾਲੀ ਦੇ ਵਿੱਚ ਟਰੈਕਟਰ ਦੇ ਨਾਲ, ਅਤੇ ਉਸ ਟਾਈਮ 'ਤੇ ਵਿਚਾਲੇ ਦਿਨ ਸੰਗਤ ਜਾਂਦੀ ਹੁੰਦੀ ਸੀ ਟਰਾਲੀ ਦੇ ਵਿੱਚ, ਭੋਗ ਵਾਲੇ ਦਿਨ ਵਾਪਸ ਆਉਂਦੀ ਹੁੰਦੀ ਸੀ ਭੋਗ ਪਏ ਤੋਂ। ਤਾਂ ਸੰਗਤ ਸਾਰੀ ਜਦੋਂ ਭੋਗ ਪੈ ਗਿਆ ਤਾਂ ਸਾਰੀਆਂ ਸੰਗਤਾਂ ਚਲੀਆਂ ਗਈਆਂ ਅਤੇ ਸਾਡੀ ਟਰਾਲੀ ਉੱਥੇ ਉਵੇਂ ਹੀ ਖੜ੍ਹੀ ਸੀ। ਅਤੇ ਮਹਾਰਾਜ ਜੀ ਉੱਥੇ ਕੁਟੀਆ ਦੇ ਵਿੱਚ ਸੀਗੇ। ਉਹਨਾਂ ਨੇ ਸਾਡੇ ਬ੍ਰਦਰਾਂ ਨੂੰ ਕਿਹਾ, ਕਹਿੰਦੇ ਵੀ ਕੀ ਗੱਲ, ਸਾਡੇ ਬੋਤੇ ਨੂੰ ਕਿਉਂ ਨਹੀਂ ਲੈ ਕੇ ਜਾਂਦੇ?
ਇਹ ਲਖਵੀਰ ਤੇਲ ਦੇਖ ਰਿਹਾ ਡੱਕੇ ਦੇ ਨਾਲ ਕਿੱਦਾਂ ਕੁ ਹੈ। ਦੇਖੋ ਲੁਧਿਆਣੇ ਤੇ ਪਰੇ ਹੈ, ਰਕਬਾ ਬਹੁਤ ਦੂਰ ਹੈ। ਫਿਰ ਇਹ ਨਾ ਜਦ ਮਹਾਰਾਜ ਜੀ ਆਏ ਉੱਧਰੋਂ, ਇਹ ਦੇਖ ਰਿਹਾ ਹੈ। ਕਹਿੰਦੇ ਲਾਖਾਪਤੀ ਕੀ ਦੇਖਦਾ ਹੈ? ਕਹਿੰਦਾ ਮਹਾਰਾਜ ਜੀ ਤੇਲ ਦੇਖਦਾ। ਕਹਿੰਦੇ ਕਿਉਂ? ਕਹਿੰਦੇ ਸੰਗਤ ਲਿਆਂਦੀ ਆ ਜਿੱਥੋਂ ਜਿੱਥੋਂ ਤੋਂ ਛੱਡ ਕੇ ਵੀ ਆਉਣੀ ਆ।
ਸਾਡੇ ਵੀਰ ਜੀ ਹੋਣੀ, ਸਰਦਾਰ ਬਲਵੰਤ ਸਿੰਘ ਜੀ ਹੋਣੀ ਅਤੇ ਲਖਵੀਰ ਸਿੰਘ ਜੀ ਹੋਣੀ ਬੋਲੇ, ਕਹਿੰਦੇ ਮਹਾਰਾਜ ਜੀ ਡੀਜ਼ਲ ਬਿਲਕੁਲ ਨਹੀਂ ਟੈਂਕੀ ਦੇ ਵਿੱਚ, ਟੈਂਕੀ ਟਰੈਕਟਰ ਦੀ ਬਿਲਕੁਲ ਖਾਲੀ ਸੀ। ਮਹਾਰਾਜ ਜੀ ਬੋਲਦੇ, ਕਹਿੰਦੇ ਵੀ ਸਾਡਾ ਬੋਤਾ ਨਹੀਂ ਕਦੇ ਵੀ ਰੁਕ ਸਕਦਾ, ਕਹਿੰਦੇ ਵੀ ਤੁਸੀਂ ਇਹਦਾ ਟੈਂਕੀ ਦਾ ਢੱਕਣ ਖੋਲ੍ਹੋ।
ਜਿੰਨਾ ਜਲ ਸੀਗਾ ਅੱਜ ਚਿੱਪੇ ਉਹ ਸਾਰਾ ਹੀ ਵਿੱਚ ਪਾਤਾ।
ਮਹਾਰਾਜ ਨੇ ਚਿੱਪੀ ਦਾ ਜਲ ਪਾਇਆ ਸੀਗਾ, ਉਹ ਕਹਿੰਦੇ ਵੀ ਇਹਨੂੰ ਖੋਲ੍ਹ ਕੇ ਨਾ ਦੇਖਿਓ, ਤੁਸੀਂ ਉੱਥੇ ਆਪਣੇ ਪਿੰਡ ਪਹੁੰਚ ਜਾਓਗੇ।
ਅੱਛਾ ਜੀ। ਠੀਕ ਹੈ ਜੀ।
ਹਾਂ, ਅਸੀਂ ਬਿਲਕੁਲ ਖੋਲ੍ਹ ਕੇ ਨਹੀਂ ਦੇਖਿਆ ਅਤੇ 150 ਕਿਲੋਮੀਟਰ ਅਸੀਂ ਘੱਟੋ ਘੱਟ ਆਏ ਹਾਂ, ਪਰ ਤੇਲ ਨਹੀਂ ਟਰੈਕਟਰ ਦਾ ਖਤਮ ਹੋਇਆ ਬਿਲਕੁਲ ਵੀ।
ਅੱਛਾ ਜੀ।
ਸਾਰੀ ਸੰਗਤ ਨੂੰ ਅਸੀਂ ਛੱਡ ਆਏ, ਆ ਕੇ ਦੇਖਿਆ ਤੇਲ ਉਹਨੇ ਦਾ ਹੀ ਉਹਨਾਂ।
ਤੇਲ ਨਹੀਂ ਉਹਦੇ 'ਚ ਮੁੱਕਿਆ।
ਜਾਣੀ ਟਰੈਕਟਰ ਜਦੋਂ ਅਸੀਂ ਘਰੇ ਲਿਆ ਕੇ ਖੜ੍ਹਾ ਕੀਤਾ ਸਾਧ ਸੰਗਤ ਜੀ, ਉਦੋਂ ਵੀ ਟਰੈਕਟਰ ਅਸੀਂ ਆਪ ਬੰਦ ਕੀਤਾ ਸੀ। ਖਾਲੀ ਟੈਂਕੀ ਨਾਲ ਟਰੈਕਟਰ ਰਕਬੇ ਪਿੰਡ ਤੋਂ ਚੱਲ ਕੇ ਪਟਿਆਲੇ ਜ਼ਿਲ੍ਹੇ ਦੀ ਸਾਰੀ ਸੰਗਤ ਪਿੰਡਾਂ ਵਿੱਚ ਛੱਡ ਕੇ ਅਸੀਂ ਜਦੋਂ ਟਰੈਕਟਰ ਘਰੇ ਲਿਆ ਕੇ ਖੜ੍ਹਾ ਕੀਤਾ ਤਾਂ ਟਰੈਕਟਰ ਅਸੀਂ ਆਪ ਖੁਦ ਬੰਦ ਕੀਤਾ ਸੀ। ਅਤੇ ਉਹ ਤੋਂ ਬਾਅਦ ਸਾਡੇ ਜਦੋਂ ਫਾਦਰ ਸਾਹਿਬ ਸੀ, ਉਹਨਾਂ ਦੀ ਸਰਧਾ ਬਹੁਤ ਸੀ। ਉਹ ਕਹਿੰਦੇ ਵੀ ਆਪਾਂ ਨੇ ਮਹਾਰਾਜੀਆਂ ਦੇ ਆਪਾਂ ਨੇ ਬਚਨ ਇੱਥੇ ਤੱਕ ਲਏ ਸੀ, ਘਰੇ ਪਹੁੰਚਣ ਤੱਕ ਵੀ ਆਪਾਂ ਹੁਣ ਇਹਨੂੰ ਡੀਜ਼ਲ ਪਾ ਕੇ ਚਲਾਵਾਂਗੇ, ਵੀ ਹੁਣ ਇੱਦਾਂ ਨਹੀਂ ਕਰਨਾ।
ਇਹ ਮਹਾਰਾਜ ਨੇ ਕਿਹਾ ਤੀ ਵੀ ਇਹ ਬੀਬੀ ਵੇਚਣਾ ਨਹੀਂ ਹੈਗਾ, ਵੀ ਤੁਹਾਡੇ ਘਰ ਮਸ਼ੀਨਰੀ ਖੜ੍ਹਾਉਣ ਨੂੰ ਜਗ੍ਹਾ ਨਹੀਂ ਰਹਿਣੀ। ਇਸ ਟਾਈਮ ਦੇ ਵਿੱਚ ਸਾਡੇ ਕੋਲ 15-16 ਕੰਬਾਈਨਾਂ ਨੇ, ਹੋਰ ਦੂਸਰੀ ਮਸ਼ੀਨਰੀ ਦਾ ਕੋਈ ਅੰਤ ਨਹੀਂ, ਸਾਡੇ ਕੋਲ ਬਹੁਤ ਕੁਛ ਹੈ।
ਅੱਛਾ ਜੀ, ਉਸ ਟਾਈਮ ਤੁਹਾਡੇ ਕੀ ਹਾਲਾਤ ਸੀ ਫਿਰ?
ਹਾਂ ਮਹਾਰਾਜ, ਹਾਲਾਤ ਤਾਂ ਇਹ ਸੀਗਾ ਜੀ ਵੀ ਇੱਕ ਟਾਈਮ ਸ਼ਾਇਦ ਰੋਟੀ ਵੀ ਨਾ ਨਸੀਬ ਹੋਵੇ।
ਅੱਛਾ ਜੀ।
ਜਦੋਂ ਦੇ ਆਏ ਨੇ ਕਰਦੇ ਅਸੀਂ ਉਹੀ ਕੰਮ ਆ, ਪਰ ਮਹਾਰਾਜ ਦੀ ਐਡੀ ਬੜੀ ਕਿਰਪਾ ਵੀ ਸਾਨੂੰ ਕੋਈ ਕਿਸੇ ਤਰ੍ਹਾਂ ਦੀ ਨਾ ਪਰੇਸ਼ਾਨੀ ਨਾ ਕੋਈ ਉਹ, ਮਤਲਬ ਇੰਨਾ ਸਾਨੂੰ ਵੀ ਮਹਾਰਾਜ ਸਾਡੇ ਨਾਲ ਖੜ੍ਹੇ ਨੇ।
ਮੈਨੂੰ ਕਹਿੰਦੇ ਤਾਂ ਵੇਚਣਾ ਨਹੀਂ ਇਹ ਟਰੈਕਟਰ, ਵੇਚੀ ਨਾ ਤੂੰ ਇਹਨੂੰ, ਨਾ ਤੂੰ ਵੇਚੀ।
ਅਸੀਂ ਸੁਣਿਆ ਹੈ ਕਿ ਮਹਾਰਾਜ ਜੀ ਨੇ ਇਸ ਟਰੈਕਟਰ ਦਾ ਕੋਈ ਨਾਮ ਵੀ ਰੱਖਿਆ ਹੈ।
ਹਾਂ ਜੀ, ਉਹ ਕਹਿੰਦੇ ਸਾਡਾ ਬੋਤਾ ਇਹ।
ਬੋਤਾ ਹੈ।
ਹਾਂ, ਇਹ ਸਾਡਾ ਬੋਤਾ ਇਹ।
ਠੀਕ ਹੈ ਜੀ।
ਹਾਂ, ਇਹ ਬੋਤਾ ਨਾਂ ਉਹਨਾਂ ਨੇ ਮਹਾਰਾਜ ਨੇ ਰੱਖਿਆ ਸੀਗਾ।
ਠੀਕ।
ਦੁਨੀਆ ਦੇ ਰੰਗ ਸਭ ਫਿੱਕੇ ਲੱਗਦੇ, ਤੇਰੇ ਬਿਨਾਂ ਜ਼ਿੰਦਗੀ ਹਨੇਰ ਹੋ ਗਈ। ਦੁਨੀਆ ਦੇ ਰੰਗ ਸਭ ਫਿੱਕੇ ਲੱਗਦੇ, ਤੇਰੇ ਬਿਨਾਂ ਜ਼ਿੰਦਗੀ ਹਨੇਰ ਹੋ ਗਈ। ਹੁੰਡੇ ਵਾਲੇ ਆ ਕੇ ਦਰਸ਼ ਦਿਖਾ ਦਿਓ, ਹੋਏ ਨਾ ਦੀਦਾਰ ਬੜੀ ਦੇਰ ਹੋ ਗਈ। ਹੁੰਡੇ ਵਾਲੇ ਆ ਕੇ ਦਰਸ਼ ਦਿਖਾ ਦਿਓ, ਹੋਏ ਨਾ ਦੀਦਾਰ ਬੜੀ ਦੇਰ ਹੋ ਗਈ। ਰੱਤੇ ਆਲ ਵਾਲੇ ਦਰਸ਼ ਦਿਖਾ ਦਿਓ, ਮੈਨੂੰ ਹੋਏ ਨਾ ਦੀਦਾਰ ਬੜੀ ਦੇਰ ਹੋ ਗਈ।
ਮਹਾਰਾਜ ਜੀ ਜਦ ਮਹਾਰਾਜਾ ਨਾਲ ਮਹਾਰਾਜ ਜੀ ਮਿਲੇ ਨੇ ਉਸ ਟਾਈਮ ਸਾਡੇ ਸਾਈਕਲ ਵੀ ਹੈ ਨਹੀਂ। ਦੇਖੋ ਸਤਿਗੁਰਾਂ ਦੀ ਕਿਰਪਾ ਮਾਲਕ ਦੀ ਇੰਨੀ, ਉਹਨਾਂ ਨੇ ਜਿਹੜਾ ਟਰੈਕਟਰ ਹੈ ਅਤੇ ਜਦ ਲਿਆ ਤੀ ਇਹ ਮੇਰੇ ਨਾਂ ਕਰਾਤਾ ਤੀ ਬੱਚਿਆਂ ਨੇ। ਮਹਾਰਾਜ ਨੇ ਮੈਨੂੰ ਕਿਹਾ ਤੀ ਵੀ ਤੈਂ ਇਹ ਦੇਣਾ ਨਹੀਂ ਹੈਗਾ, ਤੇਰੇ ਬੱਚੇ ਮਸ਼ੀਨਰੀ ਖੜਾਉ ਥਾਂ ਖਰੀਦਦੇ ਥੱਕ ਜਾਣਗੇ, ਪਰ ਉਹ ਮਸ਼ੀਨਰੀ ਇੰਨੀ ਹੋ ਜੂ ਤੇਰੇ ਘਰੇ, ਤੈਂ ਵੇਚਣਾ ਨਹੀਂ ਇਹ। ਮੈਂ ਉਹਨਾਂ ਦੇ ਬਚਨ ਨਹੀਂ ਭੁੱਲਦੀ ਹੈਗੀ। ਸਤਿਗੁਰਾਂ ਨੇ ਦੇਖੋ ਹੁਣ ਕੀ ਲੀਲਾ ਰਚਾਈ ਹੈ, ਕਿੱਥੇ ਤੇ ਕਿੱਥੇ ਥਾਂ ਲੈ ਲਿਆ, ਅਜੇ ਮਸ਼ੀਨਰੀ ਖੜਾਉਣ ਇਹਨਾਂ ਨੂੰ ਥਾਂ ਨਹੀਂ, ਅਜੇ ਹੋਰ ਦੇਖਦੇ ਨੇ ਹੁਣ।
ਸਤਿਗੁਰ ਤਾਂ ਜਿਹੜੇ ਮੇਰੇ ਕੁੜੀਆਂ ਖੰਨੇ ਵਾਲੀਆਂ ਸੀਗੀਆਂ, ਖੰਨੇ ਵਿਆਹੀਆਂ ਸੀ ਦੋ, ਇਹ ਮਹਾਰਾਜ ਨੇ ਰਿਸ਼ਤਾ ਕੀਤਾ ਸੀ। ਮੈਨੂੰ ਕਹਿੰਦੇ ਤੂੰ ਫਿਕਰ ਨਾ ਕਰ, ਆਪਦੀ ਕਬੀਲਦਾਰੀ ਦੇਖ ਕੇ ਤੈਂ ਫਿਕਰ ਨਹੀਂ ਕਰਨਾ, ਮੈਂ ਬੈਠਾ। ਉਹਨਾਂ ਨੇ ਰਿਸ਼ਤਾ ਕਰਾਇਆ ਦੋਹਾਂ ਦਾ ਖੰਨੇ, ਉਹਨਾਂ ਨੇ ਆਨੰਦ ਕੀਤੇ ਮਹਾਰਾਜ ਨੇ। ਮੇਰੀ ਬੜੀ ਗੁੱਡੀ ਦੇ ਵੀ ਮਹਾਰਾਜ ਜੀ ਨੇ ਕੀਤੇ। ਬਸ ਜਿਉਂ ਮਹਾਰਾਜ ਜੀ ਆਏ ਗਏ, ਜਿਉਂ ਐ ਪਤਾ ਹੀ ਨਹੀਂ ਲੱਗਾ ਮੇਰੇ ਇੱਥੇ ਕੀ ਲੀਲਾ ਰਚਾਈ ਗਏ ਨੇ, ਕੀ ਬਣੀ ਗਿਆ, ਵਧੀ ਗਿਆ ਜਿੱਥੇ ਤਾਈਂ ਸਤਿਗੁਰ ਨੇ ਕਰਿਆ। ਅੱਜ ਦੇਖ ਲਓ ਤੁਸੀਂ ਵੀ ਮਾਲਕ ਦਾ ਕੀ ਰੰਗ ਲਾਇਆ ਹੋਇਆ। ਸਤਿਗੁਰ ਤਾਂ ਇੰਨੇ ਮੈਨੂੰ ਕਹਿੰਦੇ ਕਿ ਛਡਾਣੇ ਨੂੰ ਗਏ, ਮੈਂ ਲਖਵੀਰ ਦੇਖ ਲਾ ਗੱਡੀ ਚਲਾਉਂਦਾ ਹੁੰਦਾ ਸੀ ਮਹਾਰਾਜ ਜੀਆਂ ਦੀ, ਉੱਥੇ ਢੇਰੀ ਜੀ 'ਤੇ ਕੱਪੜਾ ਵਿਛਾਤਾ, ਸੰਗਤ ਬਹਿ ਗਈ ਚਾਹ ਪੀਣ, ਹੋਟਲ 'ਚ ਆ ਗਿਆ ਇੱਕ, ਮੈਂ ਵੀ ਬਹਿ ਗਈ, ਲਖਵੀਰ ਵੀ ਬੈਠਾ, ਹੋਰ ਵੀ ਇੱਕ ਦੋ ਜਣੇ ਬੈਠੇ ਸੀਗੇ। ਉਹ ਕਹਿੰਦੇ ਮਹਾਰਾਜ ਮੈਨੂੰ ਦੇਖ ਕੇ ਕਹਿੰਦੇ ਤੂੰ ਤੀਰਥ ਕਰ ਲੈ ਚਾਰ। ਮੈਂ ਕਿਹਾ ਮਹਾਰਾਜ ਜੀ ਚਾਰ ਤੀਰਥ। ਕਹਿੰਦਾ ਚੱਲ ਤਿੰਨ ਤਾਂ ਮੈਂ ਕਰਾ ਦੂੰ ਤੈਨੂੰ। ਹਾਂ, ਮੈਂ ਮਹਾਰਾਜ ਜੀ ਫਿਰ ਚੌਥਾ। ਕਹਿੰਦੇ ਫਿਰ ਲਖਵੀਰ ਕੰਨੀ ਉਂਗਲੀ ਕਰਤੀ, ਕਹਿੰਦੇ ਇਹ ਕਰੋ। ਹੁਣ ਇਹਨੇ ਕਰਾਇਆ ਉਹ ਚੌਥਾ ਤੀਰਥ। ਕਹਿੰਦਾ ਤੇਰਾ ਰਸਤਾ ਸਾਫ਼ ਹੋ ਜੂ, ਤੂੰ ਚਾਰ ਤੀਰਥ ਕਰ ਲੈ। ਮੈਨੂੰ ਜੀ ਚਾਰ ਤੇ ਤਿੰਨ ਮਹਾਰਾਜ ਨਾਲ ਕਰ ਲਏ, ਇੱਕ ਮੈਨੂੰ ਲਖਵੀਰ ਕਰਾ ਲਿਆ। ਅੱਜ ਦੇਖ ਲਓ ਤੁਸੀਂ ਸਤਿਗੁਰਾਂ ਦੀ ਕੀ ਲੀਲਾ ਹੈਂ, ਜੋ ਕਹੇ ਕੁਛ ਮਾਲਕ ਦਾ ਹੀ ਹੈ, ਜੋ ਕੁਛ ਹੈਗਾ। ਸਾਡੇ ਕਰਮ ਚੰਗੇ ਜਿਹੜੇ ਮਹਾਰਾਜ ਦੇ ਦਰਸ਼ਨ ਹੋ ਗਏ ਹੈਂ। ਇੰਨਾ ਚਿਰ ਮਗਰੋਂ ਮਹਾਰਾਜ ਜੀ ਮਿਲੇ, ਆਪਣੇ ਬੱਚੇ ਸਿੱਧੇ ਰਸਤੇ ਪਾ ਲਏ, ਉਹਨਾਂ ਦੇ ਹੀ ਹੈ ਜੋ ਕੁਛ ਹੈ, ਮੇਰਾ ਕੀ ਹੈ ਇੱਥੇ। ਸਤਿਗੁਰਾਂ ਦਾ ਕਿਰਪਾ ਉਹਨਾਂ ਦੀ ਹੋਈ ਹੈ। ਜੋ ਕੁਛ ਮੈਂ ਕਹਿੰਦਾ ਸਤਿਗੁਰ ਜਿਵੇਂ ਮੇਰੇ 'ਤੇ ਖੁਸ਼ ਹੋਏ ਨੇ ਦੁਨੀਆ 'ਤੇ ਹੋਣ, ਜਿਵੇਂ ਆਪਣੇ ਸਾਰਾ ਪਰਿਵਾਰ, ਕੁੜੀਆਂ ਦੇ ਸਹੁਰੇ ਵੀ ਸਭ, ਆਪਣੇ ਮੁੰਡਿਆਂ ਦੇ ਸਹੁਰੇ ਵੀ ਸਭ ਗੁਰੂ ਮਗਰ ਲੱਗੇ ਹੋਏ ਨੇ। ਆਪਣੇ ਸਤਿਗੁਰਾਂ ਦੀ ਕਿਰਪਾ ਮਾਲਕ ਦੀ।
ਪਹਿਲੀ ਵਾਰ ਤੁਹਾਨੂੰ ਮਹਾਰਾਜ ਕਿੱਥੇ ਮਿਲੇ ਤੇ?
ਮਿਲੇ ਸੀ ਸਾਨੂੰ ਜੀ ਇੱਥੇ ਖੇੜੀ। ਜਦ ਅਸੀਂ ਉੱਥੇ ਗਏ ਸਾਈਕਲਾਂ 'ਤੇ, ਉਹ ਕਹਿੰਦੇ ਮਹਾਰਾਜ ਦੇ ਚਰਨ ਪਾਉਣ ਗਏ ਹੋਏ ਨੇ, ਜਦ ਪਹਿਲੀ ਵਾਰ ਦਰਸ਼ਨ ਹੋਏ ਨੇ। ਜਦ ਮਹਾਰਾਜਿਆਂ ਦੀ ਗੱਡੀ ਆ ਗਈ, ਮਹਾਰਾਜ ਜੀ ਨਿਕਲੇ ਵਿੱਚ ਨੂਰ ਕੰਨੀ ਦੇਖਿਆ ਨਾ ਜਾਵੇ, ਜਾਣੀ ਐਂ ਹੋ ਗਿਆ ਖਬਰ ਨਹੀਂ ਅਸੀਂ ਮੈਂ ਕਿੱਥੇ ਖੜ੍ਹੀ ਹਾਂ, ਇੰਨਾ ਚਾਅ ਹੋ ਗਿਆ। ਚੱਲ ਉੱਥੇ ਹੀ ਸਾਨੂੰ ਨਾਮਦਾਨ ਮਹਾਰਾਜ ਨੇ ਪਹਿਲੀ ਵਾਰ ਦਿੱਤਾ। ਕਹਿੰਦੇ ਜਿਹਨੇ ਨਾਮਦਾਨ ਲੈਣਾ ਬਹਿ ਜਾਓ, ਬਾਕੀ ਦੇ ਬਾਹਰ ਹੋ ਜਾਓ। ਚੱਲ ਜੀ ਉੱਥੇ ਹੀ ਦੇ ਤਾ ਨਾਮਦਾਨ। ਚੱਲ ਇਹੀ ਜੀ ਮਹਾਰਾਜ ਜੀ ਨੇ ਖਿੱਚ ਪਾਈ, ਆਪੇ ਮੰਗਾ ਲੈਂਦੇ ਸੀ ਜਦ ਉਹਨਾਂ ਨੇ ਬੁਲਾਉਣਾ ਹੁੰਦਾ ਸੀ। ਪਤਾ ਹੀ ਨਹੀਂ ਸੀ ਲੱਗਦਾ, ਮਹਾਰਾਜ ਜੀ ਜਦੇ ਆ ਜਾਂਦੇ ਤੇ, ਜਦੇ ਆ ਜਾਂਦੇ ਤੇ। ਕਹਿੰਦੇ ਲੈ ਦੇਖ ਲੈ, ਆਪ ਬਾਹਰ ਫਿਰਦੇ ਨੇ, ਅਸੀਂ ਘਰੇ ਬੈਠੇ ਹਾਂ। ਹੱਸੇ ਮਹਾਰਾਜ ਜੀ ਬਹੁਤ। ਫੇਰ ਮੇਰੇ ਬੜੇ ਕਾਕੇ ਦਾ ਰਿਸ਼ਤਾ ਹੋਇਆ, ਜਦ ਵੀ ਸਹੂਲੀਅਤ ਸੀਗੇ ਮਹਾਰਾਜ, ਮੈਂ ਜਾ ਕੇ ਉਹਨਾਂ ਵਾਸਤੇ ਸਰੋਪਾ ਲੈ ਗਈ, ਮਹਾਰਾਜ ਵਾਸਤੇ ਸਰੋਪਾ ਲੈ ਗਈ। ਮੈਂ ਆਖਿਆ ਮਹਾਰਾਜ ਜੀ ਵਧਾਈਆਂ ਤੁਹਾਨੂੰ, ਤੁਹਾਡੇ ਚੇਲੇ ਦਾ ਮੰਗਣਾ ਨਾ, ਤੈਂ ਤਾਂ ਸਾਨੂੰ ਵਧਾਈਆਂ ਦੇ ਤੇ ਆਹ ਦੇਤਾ, ਤੈਨੂੰ ਅਸੀਂ ਕੀ ਦਈਏ? ਮਹਾਰਾਜ ਨੇ ਫੜ ਕੇ ਸਿਰ 'ਤੇ ਰੱਖ ਲਿਆ, ਉਹੀ ਚੱਕ ਕੇ ਉਹ ਮੈਨੂੰ ਦੇਤਾ, ਕਹਿੰਦੇ ਤੂੰ ਆਹ ਲੈ। ਉਹ ਹੁਣ ਮੇਰਾ ਉੱਕਣੇ ਰੱਖਿਆ ਪਿਆ ਸਤਿਗੁਰਾਂ ਦਾ, ਉੱਕਣੇ ਪਿਆ ਉਹ। ਹੁਣ ਮੇਰਾ ਨਾ ਸਾਰਿਆਂ ਨੂੰ ਦੱਸਿਆ ਹੋਇਆ ਵੀ ਉਹ ਕੱਪੜਾ ਉਹ ਸਰੋਪਾ ਪਿਆ, ਉਹ ਜਦ ਟਾਈਮ ਅਖੀਰ ਤਾਂ ਆਉਣਾ ਹੀ ਆਉਣਾ ਨਾ, ਵੀ ਉਹ ਕੱਪੜਾ ਪਹਿਲਾਂ ਹੋਣਾ ਚਾਹੀਦਾ, ਮਗਰੋਂ ਕੋਈ ਪਾਇਓ ਚਾਹੇ ਜਿੰਨੇ ਮਰਜ਼ੀ ਪਾਈ ਜਾਏ। ਇਹਨਾਂ ਸਾਰਿਆਂ ਕੁੜੀਆਂ ਨੂੰ ਵੀ ਦੱਸਿਆ, ਮੁੰਡਿਆਂ ਨੂੰ ਵੀ ਦੱਸਿਆ, ਬਹੂਆਂ ਨੂੰ ਵੀ ਦੱਸਿਆ, ਦਿਖਾਇਆ ਹੋਇਆ।
ਇਹ ਜੋ ਬੀਬੀ ਨੇ ਤੁਹਾਨੂੰ ਦੱਸਿਆ ਨਾ, ਇਹਦੇ ਵਿੱਚ ਆਪਾਂ ਜੋ ਮਹਾਰਾਜ ਸਰੋਪਾ ਦੇ ਗਏ ਸੀ ਬੀਬੀ ਜੀ ਨੂੰ ਸਿਰ 'ਤੇ ਰੱਖਣ ਨੂੰ, ਵੀ ਮਾਤਾ ਨੂੰ ਰੱਖੀ ਆਪਦੇ ਕੋਲ, ਅਤੇ ਆਹ ਉਹ ਸਰੋਪਾ ਜੀ ਜੋ ਬੀਬੀ ਜੀ ਨੂੰ ਦੇ ਕੇ ਗਏ ਸੀ ਵੱਡੇ ਮਹਾਰਾਜ ਜੀ। ਅਤੇ ਬੀਬੀ ਨੇ ਹੁਣ ਇਹਦੀ ਕੁੜਤੀ ਸਮਾ ਲਿਆ। ਬੀਬੀ ਜੀ ਕਹਿੰਦੇ ਵੀ ਜਦੋਂ ਮੇਰਾ ਆਖਰੀ ਟਾਈਮ ਆਊਗਾ ਤਾਂ ਮੈਨੂੰ ਇਹ ਕੁੜਤੀ ਨਾਲ ਵਿਦਾ ਕੀਤਾ ਜਾਵੇ। ਅਤੇ ਆਹ ਆਪਣੇ ਵੱਡੇ ਮਹਾਰਾਜ ਜੀ ਦੀ ਬੈਲਟ ਹੈ ਜੀ, ਉਹਨਾਂ ਦੇ ਲੱਕ ਨੂੰ ਲਾਉਂਦੇ ਸੀ ਜੋ ਬੈਲਟ ਆਪਣੇ ਗੰਗਾ ਨੰਦ ਮਹਾਰਾਜ ਜੀ ਦੀ। ਇਹ ਬਹੁਤ ਅਸੀਂ ਭਾਗਿਆਸ਼ਾਲੀ ਹਾਂ ਜੋ ਸਾਡੇ ਪਰਿਵਾਰ ਦੇ ਵਿੱਚ ਇਹ ਚੀਜ਼ਾਂ ਹੈਗੀਆਂ ਨੇ, ਸਾਨੂੰ ਬਹੁਤ ਬਹੁਤ ਅੱਗੇ ਤੱਕ ਲੈ ਕੇ ਜਾਣਗੀਆਂ।
ਬੋਲ ਸਤਿਗੁਰਦੇਵ ਕੀ ਜੈ, ਬੰਦੀ ਛੋੜ ਮਹਾਰਾਜ ਕੀ ਜੈ। ਸਾਡੇ ਗੁਰਦੇਵ ਮਹਾਰਾਜ ਜੀ ਜਦੋਂ ਸਾਨੂੰ ਪਹਿਲੀ ਵਾਰ ਸਾਡੇ ਬੀਬੀ ਔਰ ਸਾਡੇ ਫਾਦਰ ਸਾਹਿਬ ਨੂੰ ਮਿਲੇ ਸੀਗੇ, ਅਤੇ ਜਦੋਂ ਉੱਥੇ ਗਏ ਤਾਂ ਮਹਾਰਾਜ ਜੀ ਆਸਣ 'ਤੇ ਬੈਠੇ ਸਨ ਅਤੇ ਸਾਡੇ ਬੀਬੀ ਔਰ ਬਾਪੂ ਜੀ ਨੂੰ ਦੇਖ ਕੇ ਕਹਿੰਦੇ ਵੀ ਆਓ ਵੀ ਆਓ ਰਿਸ਼ੀ ਮੁਨੀਓ, ਬਹੁਤ ਬੜੇ ਲੋਕ, ਕਹਿੰਦੇ ਅੱਜ ਸਾਡੇ ਕੋਲ ਆਏ ਨੇ। ਸਾਡੇ ਫਾਦਰ ਸਾਹਿਬ ਜੀ ਦੇ, ਸਾਡੇ ਮਾਤਾ ਜੀ ਦੇ ਅੱਖਾਂ ਦੇ ਵਿੱਚ ਪਾਣੀ ਆ ਗਿਆ। ਕਹਿੰਦੇ ਮਹਾਰਾਜ ਜੀ ਤੁਸੀਂ ਸਾਨੂੰ ਇਹ ਕੀ ਆਪਣੇ ਬਚਨ ਕੀਤੇ ਨੇ ਵੀ ਅਸੀਂ ਤਾਂ ਬਹੁਤ ਗਰੀਬ ਹਾਂ, ਸਾਡਾ ਪਰਿਵਾਰ ਬਹੁਤ ਬੜਾ, 5 ਮੇਰੇ ਬੇਟੇ ਨੇ, 4 ਮੇਰੀਆਂ ਬੇਟੀਆਂ ਨੇ, ਘਰ ਦੇ ਵਿੱਚ ਅੱਤ ਦੀ ਗਰੀਬੀ ਹੈ, ਤੁਸੀਂ ਤਾਂ ਬਹੁਤ ਬੜਾ ਸ਼ਬਦ ਕਹਿ ਦਿੱਤਾ। ਮਹਾਰਾਜ ਜੀ ਅੱਗੋਂ ਬੋਲੇ, ਕਹਿੰਦੇ ਕੋਈ ਨਹੀਂ, ਅਸੀਂ ਨਹੀਂ ਦੇਖਾਂਗੇ ਤਾਂ ਸਾਡੀ ਆਉਣ ਵਾਲੀ ਪੀੜ੍ਹੀ ਦੇਖੂਗੀ। ਕਹਿੰਦੇ ਤੁਹਾਡੇ ਘਰੇ ਮਸ਼ੀਨਰੀ ਖੜ੍ਹਾਉਣ ਨੂੰ ਜਗ੍ਹਾ ਨਹੀਂ ਰਹਿਣੀ, ਜਿੰਨੀ ਮਸ਼ੀਨਰੀ ਖਰੀਦੀ ਜਾਓਗੇ ਤੁਹਾਡੀ ਉਨੀ ਜਗ੍ਹਾ ਘਟੀ ਜਾਣੀ ਆ। ਸੋ ਸਾਧ ਸੰਗਤ ਜੀ, ਅੱਜ ਸਾਡੇ ਘਰੇ ਮਹਾਰਾਜ ਦਾ ਬਹੁਤ ਕੁਛ ਦਿੱਤਾ ਹੋਇਆ। ਸਾਡੇ ਕੋਲੇ 20-25 ਕੰਬਾਈਨਾਂ ਨੇ, 10-12 ਗੱਡੀਆਂ ਨੇ, ਮੋਟਰਸਾਈਕਲ ਨੇ ਵਾਧੂ। ਇਹ ਸਤਿਗੁਰ ਮਹਾਰਾਜ ਜੀਆਂ ਦੇ ਬਚਨਾਂ ਦੇ ਅਨੁਸਾਰ ਹੈ ਜੋ ਉਹਨਾਂ ਨੇ ਸਾਨੂੰ ਦਾਤ ਬਖਸ਼ੀ ਆ। ਅਸੀਂ ਸਾਰੀ ਉਮਰ ਉਹਨਾਂ ਦੇ ਰਿਣੀ ਰਹਾਂਗੇ, ਉਹਨਾਂ ਦੇ ਚਰਨਾਂ ਦੇ ਵਿੱਚ ਰਹਾਂਗੇ ਅਸੀਂ। ਅੱਜ ਵੀ ਸਾਡੇ ਲਈ ਮਹਾਰਾਜ ਜੀ ਨੂੰ ਅੱਜ ਇਸ ਸਾਲ 40ਵੀਂ ਬਰਸੀ ਆ ਰਹੀ ਹੈ ਅਤੇ ਅੱਜ ਵੀ ਸਾਡੇ ਮਨਾਂ ਦੇ ਵਿੱਚ ਉਹ ਤਾਜ਼ੇ ਨੇ। ਅਤੇ ਹੋਰ ਵੀ ਪਰਚੇ ਨੇ ਮਹਾਰਾਜ ਜੀਆਂ ਦੇ ਗਰੀਬੀ ਤੌਰ 'ਤੇ। ਜਦੋਂ ਮਹਾਰਾਜ ਜੀ ਸਾਡੇ ਕੋਲ ਇੱਕ ਟਰੈਕਟਰ ਹੈ DT 28 Russian, ਅਤੇ ਉਹਨੂੰ ਮਹਾਰਾਜ ਜੀ ਬੋਤਾ ਕਿਹਾ ਕਰਦੇ ਸੀ। ਅਤੇ ਜਦੋਂ ਵੀ ਅਸੀਂ ਸੰਗਤ ਲੈ ਕੇ ਜਾਣਾ ਅਤੇ ਮਹਾਰਾਜ ਜੀ ਸਾਡੀ ਮਾਤਾ ਜੀ ਨੂੰ ਪ੍ਰਸਾਦ ਦੇਣਾ ਅਤੇ ਟਰੈਕਟਰ ਦਾ ਨਾਂ ਮਹਾਰਾਜ ਨੇ ਬੋਤਾ ਰੱਖਿਆ ਸੀ, ਨਾਲ ਬੋਤੇ ਦਾ ਆਪਣੇ ਦਾ ਪ੍ਰਸਾਦ ਦੇਣਾ। ਕਹਿੰਦੇ ਆਹ ਸਾਡੇ ਬੋਤੇ ਦਾ ਪ੍ਰਸਾਦ ਲੈ ਜਾਓ ਅਤੇ ਆਹ ਮਾਤਾ ਤੁਹਾਡੇ ਪਰਿਵਾਰ ਦਾ। ਜਿੱਥੇ ਵੀ ਅਸੀਂ ਕਿਤੇ ਜਾਣਾ ਅਤੇ ਮਹਾਰਾਜ ਜੀ ਉੱਥੇ ਆਪ, ਅਸੀਂ ਇੱਕ ਵਾਰ ਦੀ ਗੱਲ ਹੈ, ਮੁੱਲਾਂਪੁਰ ਸੰਗਤ ਲੈ ਗਏ ਕੁਟੀਆ ਸਾਹਿਬ, ਤਾਂ ਮਹਾਰਾਜ ਜੀ ਬਾਹਰ ਚਾਰ ਦੀਵਾਰੀ 'ਚ ਸਿਆਲਾਂ ਦੇ ਦਿਨ ਸੀ, ਆਸਣ ਲਾਈ ਬੈਠੇ ਸੀ ਧੁੱਪੇ, ਅਤੇ ਮਹਾਰਾਜ ਜੀ ਦੇ ਆਸਣ ਦੇ ਕੋਲੋਂ ਦੀ ਰਸਤੇ ਦੇ ਉੱਪਰ ਦੀ ਇੱਕ ਕੇਬਲ ਲੰਘਦੀ ਸੀ। ਅਤੇ ਜਦੋਂ ਉਹਨਾਂ ਨੇ ਟਰੈਕਟਰ ਦੀ ਆਵਾਜ਼ ਸੁਣੀ ਤਾਂ ਮਹਾਰਾਜ ਜੀ ਆਸਣ ਤੋਂ ਉੱਠ ਕੇ ਸੰਗਤ ਨੂੰ ਸਾਰੀ ਨੂੰ ਛੱਡ ਕੇ ਖੂੰਡੇ ਨਾਲ ਆ ਕੇ ਆਪਦੇ ਖੂੰਡੇ ਦੇ ਨਾਲ ਤਾਰ ਉਠਾ ਕੇ ਕਿਹਾ, ਕਹਿੰਦੇ ਭਾਈ ਸਾਡੇ ਬੋਤੇ ਨੂੰ ਅੱਗੇ ਲਿਖਾਓ। ਅਤੇ ਇਹੋ ਜਿਹੇ ਬਹੁਤ ਪਰਚੇ ਨੇ ਮਹਾਰਾਜ ਜੀਆਂ ਦੇ। ਅਤੇ ਉਸ ਟਾਈਮ 'ਤੇ ਜਦੋਂ ਸਾਡੇ 'ਤੇ ਬਹੁਤ ਗਰੀਬੀ ਸੀ, ਜਦੋਂ ਮਹਾਰਾਜ ਨੇ ਬਚਨ ਕੀਤੇ ਸੀ, ਅਸੀਂ ਬਿਲਕੁਲ ਸਾਡੇ ਜੋ ਵੱਡੇ ਬ੍ਰਦਰ ਸੀ ਸਰਦਾਰ ਬਲਵੰਤ ਸਿੰਘ ਜੀ, ਲਖਵੀਰ ਸਿੰਘ ਜੀ, ਲੋਕਾਂ ਦੀ ਵਰਕਸ਼ਾਪ ਦੇ ਵਿੱਚ ਇਹ ਨੌਕਰੀ ਕਰਿਆ ਕਰਦੇ ਸਨ। ਅਸੀਂ ਛੋਟੇ ਆਪਦਾ ਕੁਛ ਪੜ੍ਹਦੇ ਸੀ, ਕੁਛ ਆਪਣਾ ਖੇਤੀ ਦਾ ਮਾੜਾ ਮੋਟਾ ਜੋ ਕੰਮ ਹੁੰਦਾ ਸੀ ਕਰਦੇ। ਸਾਡੇ ਫਾਦਰ ਸਾਹਿਬ ਉਦੋਂ ਉਸ ਟਾਈਮ 'ਤੇ ਪੁਰਾਣੇ ਟਾਈਮ 'ਤੇ ਖੂਹਾਂ ਦਾ ਕੰਮ ਕਰਦੇ ਹੁੰਦੇ ਸੀ, ਟਿੰਡਾਂ ਦਾ, ਮੌਣਾਂ ਦਾ। ਉਹ ਸਾਡੇ ਨਾਲ ਦਾ ਪਿੰਡ ਕੱਲਰ ਮਾਜਰੀ ਆ, ਉੱਥੇ ਦੇ ਜ਼ਿਮੀਂਦਾਰ ਖੱਟੜਾ ਗੋਤ ਦੇ ਬਹੁਤ ਤਕੜੇ ਨੇ। ਉਹਨਾਂ ਦੀ ਵਿਚਾਰੇ ਸਾਨੂੰ ਬਹੁਤ ਸਪੋਰਟ ਰਹੀ ਆ। ਆਥਣ ਸਵੇਰ ਸਾਡੇ ਲਈ ਸਾਰਿਆਂ ਲਈ ਖਾਣਾ ਭੇਜਦੇ ਰਹੇ ਨੇ। ਅਤੇ ਉਹਦੇ ਬਾਅਦ ਦੇ ਵਿੱਚ ਜਦੋਂ ਸਾਨੂੰ ਮਹਾਰਾਜ ਜੀ ਮਿਲੇ ਨੇ, ਸਾਡਾ ਦਿਨ ਦੁੱਗਣੀ ਅਤੇ ਰਾਤ ਚੌਗੁਣੀ ਹੁੰਦੀ ਗਈ। ਅਤੇ ਅੱਜ ਸਾਧ ਸੰਗਤ ਜੀ ਸਾਡੇ ਲਈ ਬਹੁਤ ਬੜੀ ਦੇਣ ਆ ਗਰੀਬਦਾਸੀ ਪੀੜ੍ਹੀ ਮਹਾਰਾਜ ਧੰਨ ਧੰਨ ਸਵਾਮੀ ਗੰਗਾ ਨੰਦ ਜੀਆਂ ਦਾ। ਅਤੇ ਅੱਜ ਗੁਰਦੇਵ ਮਹਾਰਾਜ ਜੀ ਤਲਵੰਡੀ ਬੈਠੇ ਨੇ, ਇਹਨਾਂ ਨੂੰ ਸਾਰੀ ਗੱਲ ਦਾ ਪਤਾ। ਇਹ ਵੀ ਸਾਨੂੰ ਗੁਰਦੇਵ ਮਹਾਰਾਜ ਜੀ ਕਹਿੰਦੇ ਰਹਿੰਦੇ ਨੇ ਵੀ ਭਾਈ ਤੁਸੀਂ ਦਸਵਾਂ ਦਸੌਂਧ ਕੱਢਿਆ ਕਰੋ, ਗੁਰੂ ਮਹਾਰਾਜ ਜੀ ਨੇ ਆਪ ਜੀ ਨੂੰ ਬਹੁਤ ਕੁਛ ਦਿੱਤਾ। ਅਤੇ ਚਲੋ ਅਸੀਂ ਵੀ ਆਪਣੇ ਬਚਨਾਂ 'ਤੇ ਪੱਕੇ ਹਾਂ।
ਸਤਿ ਸਾਹਿਬ ਜੀ। ਅਤੇ ਜਦੋਂ ਨਾ ਜੀ ਮਹਾਰਾਜ ਇੱਥੇ ਆਪਣੇ ਪਿੰਡ ਆਏ ਹੋਏ ਸਕਰਾਲੀ ਦੇ ਵਿੱਚ ਆਪਣੇ ਘਰ, ਅਤੇ ਮੈਨੂੰ ਮੇਰੇ ਪਿਤਾ ਜੀ ਉਹਨੀ ਗੱਲ ਦੱਸਦੇ ਹੁੰਦੇ ਸੀਗੇ ਮਹਾਰਾਜ ਦੇ ਜੋ ਜੋ ਮਹਾਰਾਜ ਨੂੰ ਦੇਖ ਕੇ ਬੰਦੇ ਸਹੀ ਰਾਹ 'ਤੇ ਪਏ ਨੇ। ਅਤੇ ਜਦੋਂ ਮਹਾਰਾਜ ਆਪਣੇ ਘਰ ਆਏ ਤਾਂ ਇੱਕ ਇੱਥੇ ਨਿਹੰਗ ਬਾਬਾ ਹੁੰਦਾ ਸੀਗਾ ਆਪਣੇ ਪਿੰਡ ਦੇ ਵਿੱਚ ਜੀ, ਅਤੇ ਉਹ ਮਹਾਰਾਜ ਨੂੰ ਵੇਖ ਕੇ ਕਾਫੀ ਮੰਦਾ ਚੰਗਾ ਬੋਲਦਾ ਹੁੰਦਾ ਸੀਗਾ ਵੀ ਲੈ ਕੇ ਕਿੱਥੋਂ ਆਏ ਨੇ, ਕੌਣ ਨੇ ਇਹ, ਕਿੱਥੇ ਦੇ ਨੇ, ਹੈ ਨਾ ਜੀ। ਅਤੇ ਮੇਰੇ ਪਿਤਾ ਜੀ ਉਹਨਾਂ ਨੇ ਆ ਕੇ ਦੱਸਿਆ ਮਹਾਰਾਜ ਨੂੰ ਵੀ ਮਹਾਰਾਜ ਤੁਹਾਨੂੰ ਇੱਦਾਂ ਇੱਦਾਂ ਕਰਕੇ ਵੀ ਇੱਕ ਪਿੰਡ 'ਚ ਬੰਦਾ ਬੋਲਦਾ, ਬਾਬਾ ਆਪਣੇ ਬੋਲਦਾ, ਵੀ ਉਹਨੂੰ ਅਸੀਂ ਦੇਖੀਏ ਜਾਂ ਉਹਨੂੰ ਬੋਲੀਏ ਜਾਂ ਕੁਛ ਕਰੀਏ। ਮਹਾਰਾਜ ਕਹਿੰਦੇ ਤੁਸੀਂ ਕੁਛ ਨਹੀਂ ਕਹਿਣਾ ਹੈਗਾ ਉਹਨੂੰ, ਜਿੱਦਾਂ ਬੋਲਦਾ ਉਹਨੂੰ ਬੋਲਣ ਦਿਓ, ਕੋਈ ਗੱਲ ਨਹੀਂ। ਆਪਣੇ ਘਰੇ ਲੰਗਰ ਚੱਲ ਰਿਹਾ ਤਾਂ ਲੰਗਰ ਛਕਾਓ ਉਹਨੂੰ ਬੁਲਾ ਕੇ ਪਿੰਡ ਦੇ ਵਿੱਚ ਉਹਨੂੰ ਬੁਲਾ ਕੇ ਲੈ ਕੇ ਆਓ ਅਤੇ ਆਪਣੇ ਘਰ ਲੰਗਰ ਛਕਾਓ। ਅਤੇ ਜਦੋਂ ਵੀਰ ਜੀ ਉਹ ਲੰਗਰ ਛਕਣ ਆਏ ਆਪਣੇ ਘਰ, ਅਤੇ ਮਹਾਰਾਜ ਦੇ ਦਰਸ਼ਨ ਕੀਤੇ ਉਹਨੇ, ਲੰਗਰ ਛਕਿਆ ਅਤੇ ਉਹਦਾ ਦਿਮਾਗ ਸੈੱਟ ਆ ਗਿਆ ਅਤੇ ਉਹ ਮਹਾਰਾਜ ਦੇ ਆ ਕੇ ਚਰਨੀ ਪੈ ਗਿਆ। ਮਹਾਰਾਜ ਨੂੰ ਦੇਖਿਆ ਵੀ ਮਹਾਰਾਜ ਤੁਸੀਂ ਸਤਿਗੁਰੂ, ਅਤੇ ਉਹਨੇ ਆਪਣੀ ਸਾਰੀ ਗਲਤੀ ਮਾਫ ਮੰਨੀ।
ਆਪਣੇ ਪਹਿਲਾਂ ਮਹਾਰਾਜ ਜੀ ਵੈਸੇ ਹੀ ਆਉਂਦੇ ਸੀਗੇ, ਆਪਾਂ ਟਰੈਕਟਰ 'ਤੇ ਹੀ ਆਸੇ ਪਾਸੇ ਲੈ ਕੇ ਜਾਂਦੇ ਸੀਗੇ। ਫਿਰ ਜਦੋਂ ਅਸੀਂ ਨੇ ਜੀਪ ਲੈ ਲਈ, ਫਿਰ ਮੈਂ ਜੀਪ ਦੇ ਵਿੱਚ ਉਹਨਾਂ ਨੂੰ ਲੈ ਕੇ ਜਾਂਦਾ ਰਿਹਾ ਅਤੇ ਜ਼ਿਆਦਾ ਅਸੀਂ ਜਾਂਦੇ ਸੀਗੇ ਦੌਲਤ ਰਾਮ ਦੇ, ਕਿਉਂ ਉਹ ਟਰੱਕ ਟਰੁੱਕ ਲਿਆਉਂਦਾ ਸੀਗਾ ਆਪਣੇ, ਜਿੱਦਾਂ ਕਹਿ ਦਈਏ ਜੀ ਆਹ ਰੇਤਾ ਬਜਰੀ ਜੋ ਵੀ ਹੈ। ਫਿਰ ਮਹਾਰਾਜ ਮੈਨੂੰ ਕਹਿੰਦੇ ਵੀ ਚੱਲ ਲੱਖੀ ਆਪਾਂ ਨੇ ਉੱਥੇ ਮੁੱਲਾਂਪੁਰ ਜਾ ਕੇ ਆਉਣਾ। ਜਾਣੀ ਜਿੱਥੇ ਵੀ ਜਾਣਾ ਮਹਾਰਾਜ ਮੈਨੂੰ ਨਾਲ ਲੈ ਕੇ ਜਾਂਦੇ ਸੀਗੇ, ਕਿਉਂ ਜੀਪ ਮੈਂ ਹੀ ਚਲਾਉਂਦਾ ਸੀਗਾ। ਹਾਂ, ਇਹਦੇ ਕਰਕੇ ਫਿਰ ਉਹ ਮਹਾਰਾਜ ਮੈਨੂੰ ਲੈ ਕੇ ਜਾਂਦੇ ਸੀਗੇ। ਜਿਹੜੀ ਹੈਗੀ ਇਹ ਗੱਲ ਵੀ ਘਰ 'ਚ ਗਰੀਬੀ, ਵੀ ਇਹ ਮਾਤਾ ਜੀ ਨੇ ਸਾਡੇ ਨੇ ਕਿਹਾ ਸੀਗਾ ਵੀ ਘਰ ਦੇ ਵਿੱਚ ਮਹਾਰਾਜ ਗਰੀਬੀ ਬਹੁਤ ਹੈ, ਵੀ ਕਬੀਲਦਾਰੀ ਵੱਡੀ ਹੈ। ਉਹ ਕਹਿੰਦੇ ਬੀਬੀ ਤੇਰੇ ਦਾ ਘਰ ਮਸ਼ੀਨਰੀ ਖੜ੍ਹਾਉਣ ਨੂੰ ਜਗ੍ਹਾ ਨਹੀਂ ਰਹਿਣੀ, ਵੀ ਇੰਨੀ ਮਸ਼ੀਨਰੀ ਹੋ ਜਾਣੀ ਹੈ। ਉਹ ਜਗ੍ਹਾ ਤੁਸੀਂ ਦੇਖਦੇ ਹੀ ਹੋ, ਜਗ੍ਹਾ ਹੈ ਨਹੀਂ, ਕਿਤੇ ਕਿਤੇ ਖੜ੍ਹਾਈਆਂ ਹੋਈਆਂ ਨੇ, ਕੁਛ ਸੈਲਰਾਂ 'ਚ ਮਸ਼ੀਨਾਂ ਖੜ੍ਹੀਆਂ ਨੇ, ਇੰਨੀ ਘਰ ਜਗ੍ਹਾ ਨਹੀਂ, ਕਿਉਂ ਮਸ਼ੀਨ ਨੂੰ ਜਗ੍ਹਾ ਜ਼ਿਆਦਾ ਚਾਹੀਦੀ ਹੈ ਕੰਬਾਈਨ ਨੂੰ। ਇਸ ਕਰਕੇ ਮਹਾਰਾਜ ਨੇ ਬਹੁਤ ਕਿਰਪਾ।
ਮੋਢੇ ਕੰਬਲੀ ਤੇ ਹੱਥ ਵਿੱਚ ਖੁੰਡਾ ਸਜਦਾ, ਡੱਲੇ ਵਾਲੇ ਪਿੰਡ ਸਾਈਆਂ ਤੈਨੂੰ ਲੱਭਦਾ। ਤੇਰੇ ਜਾਣ ਦੇ ਬਰਾਗ ਵਿੱਚ ਰੋਣ ਅੱਖੀਆਂ, ਜਿੰਦ ਕਮਲੀ ਮਿੱਟੀ ਦਾ ਵੱਡਾ ਢੇਰ ਹੋ ਗਈ। ਖੁੰਡੇ ਵਾਲੇ ਆ ਕੇ ਦਰਸ਼ ਦਿਖਾ ਦਿਓ, ਹੋਏ ਨਾ ਦੀਦਾਰ ਬੜੀ ਦੇਰ ਹੋ ਗਈ।